ਉਹ ਮੈਨੂੰ ਯਾਦ ਆ ਵੀ ਪਹਿਲੀ ਵਾਰ ਜਿਹੜੇ ਇਹਨਾਂ ਨੂੰ ਮੈਂ ਦੇਖਿਆ, ਅਸੀਂ ਖਾਲਸਾ ਕਾਲਜ ਲੁਧਿਆਣੇ ਪੜ੍ਹਦੇ ਸੀ, ਕੈਲਾਸ਼ ਸਿਨੇਮੇ 'ਚੋਂ ਫਿਲਮ ਲੱਗੀ ਕਚਹਿਰੀਆਂ ਦੇ ਨੇੜੇ, ਅਤੇ ਅਸੀਂ ਦੇਖਣ ਗਏ।
ਅੱਛਾ।
ਜਦੋਂ ਹਾਫ ਟਾਈਮ ਦੇ ਵਿੱਚ ਹੁੰਦਾ ਨਾ ਵੀ ਚਾਹ ਜਿਹੀ ਪੀ ਲਓ ਅਤੇ ਉਹ ਪਾਪੜ ਜਿਹਾ ਖਾ ਲਓ, ਅਤੇ ਇਹ ਖੜ੍ਹੇ ਸੀ ਉਹਦੇ 'ਤੇ ਢੋਅ ਜਿਹੀ ਲਾਈ ਜਿਹੜੀ ਕੰਟੀਨ ਜਿਹੀ ਹੁੰਦੀ ਹੈ ਫਸਟ ਫਲੋਰ 'ਤੇ ਕੈਲਾਸ਼ ਸਿਨੇਮੇ 'ਤੇ, ਅਤੇ ਇਹ ਕਹਿੰਦੇ ਕਿਸ ਤਰ੍ਹਾਂ ਲੱਗੀ ਫਿਲਮ, ਇਹਨਾਂ ਨੇ ਮਤਲਬ ਸਾਨੂੰ ਦਰਸ਼ਕਾਂ ਵਜੋਂ ਪੁੱਛਿਆ।
ਜੀ। ਅੱਛਾ। ਪੁੱਛੇ।
ਅਤੇ ਅਸੀਂ ਕਿਹਾ ਜੀ ਵਧੀਆ, ਬਹੁਤ ਵਧੀਆ, ਜੇ ਪੂਰੀ ਤਾਂ ਦੇਖੀ ਨਹੀਂ ਹੈ।
ਹੂੰ।
ਅਤੇ ਫਿਰ ਉਹ ਕਹਿੰਦਾ ਵੀ ਤੁਸੀਂ ਮਤਲਬ ਵੀ ਪਛਾਣਿਆ, ਮੈਂ ਇਸ ਫਿਲਮ ਦਾ ਹੀਰੋ ਹਾਂ।
ਅੱਛਾ ਜੀ।
ਫਿਰ ਸਾਨੂੰ ਇਸ ਗੱਲ ਦੀ ਹੈਰਾਨੀ ਅਤੇ ਬੜਾ ਚਾਅ ਚੜ੍ਹਿਆ ਵੀ ਅੱਛਾ ਯਾਰ ਹੀਰੋ।
ਅੱਛਾ
ਅੱਛਾ ਤੁਸੀਂ ਦੇਖੋ ਕਿੱਡਾ ਦੇਸੀ ਢੰਗ ਸੀ, ਇਹ ਬੁਲਟ ਮੋਟਰਸਾਈਕਲ 'ਤੇ ਆਏ ਹੋਏ ਸੀ ਇਕੱਲੇ ਹੀ, ਇਕੱਲੇ ਹੀ, ਕੋਈ ਨਾਲ ਕੁਛ ਨਹੀਂ ਸੀ, ਸੱਜੇ ਖੱਬੇ।
ਹੂੰ। ਅੱਛਾ, ਇਕੱਲਾ ਹੀ? ਅੱਛਾ। ਹੂੰ।
ਕਿਉਂਕਿ ਉਦੋਂ ਬਾਅਦ ਅਸੀਂ ਇਹਨੂੰ ਫਿਰ ਉਤਰਦੇ ਜਿਹਨੂੰ ਦੇਖਦੇ ਰਹੇ, ਉਹ ਸਾਡੇ ਨਾਲ ਗੱਲਬਾਤ ਕਰਕੇ ਮਤਲਬ ਇਹ ਇਹ ਦੇਖਣ ਆਏ ਸੀ ਫਿਲਮ ਦਾ ਰਿਸਪੌਂਸ ਕਿੱਦਾਂ ਦਾ।
ਅੱਛਾ। ਰਿਸਪੌਂਸ ਕੀ, ਡਾਇਰੈਕਟ ਫੀਡਬੈਕ ਲੈਣਾ ਹੈ।
ਹਾਂ ਚਲੋ ਉਹ ਅਸੀਂ ਫਿਰ ਇਹਨਾਂ ਨੂੰ ਜਾਣਦੇ ਹਾਂ, ਜਦੋਂ ਉੱਤੋਂ ਦੀ ਦੇਖਿਆ ਬਾਰੀ ਵਿੱਚ ਦੀ, ਫਿਰ ਸਾਨੂੰ ਪਤਾ ਲੱਗਿਆ ਅੱਛਾ ਬੁਲਟ ਮੋਟਰਸਾਈਕਲ 'ਤੇ ਆਇਆ ਹੋਇਆ।
ਉਦੋਂ ਤੇ ਬੁਲਟ ਵੀ ਟਾਵਾਂ ਟਾਵਾਂ ਕੋ ਲੋਕਾਂ ਕੋਲ ਹੋਣਗੇ। ਗੱਲ ਸੱਤਰ ਦੀ ਹੈ।
ਟਾਵਾਂ ਟਾਵਾਂ ਤੇ ਵੱਡੀ ਗੱਲ ਸੀ, ਵੱਡੀ ਗੱਲ ਸੀ ਇਹ।
ਹੈਂ, ਸੱਤਰ ਚ ਬਣੀ ਕਿ ਪਝੱਤਰ ਦੇ ਆਸ?
ਉਹ ਤਾਂ ਉੱਥੇ ਹੋਣਾ ਉਦੋਂ ਦਾ।
ਅੱਛਾ।